ਨਾਨਕੋਟ ਤੋਂ ਲੈ ਕੇ ਫਾਜ਼ਲਕਾ ਤਾਈ ਇੱਕੋ ਹੀ ਆਦ ਹੈ ਠੀਕ ਹੈ ਜੀ ਬਹੁਤ ਵੱਡਾ ਨੁਕਸਾਨ ਹੋਇਆ ਮੈਂ ਅੱਜ ਇੱਥੇ ਕੋਈ ਨੁਕਤਾ ਚੀਨੀ ਕਰਨ ਨਹੀਂ ਆਇਆ ਨਾ ਹੀ ਮੈਂ ਕਿਸੇ ਤੇ ਆਂਗੂਲ ਚੱਕਣ ਆਇਆ ਉਹ ਉਹਦੇ ਸਾਰੇ ਟਾਈਮ ਹੋਣਗੇ ਰਾਜਨੀਤੀਆਂ ਕਰਨ ਦੇ ਬਿਲਕੁਲ ਠੀਕ ਹੈ ਅੱਜ ਤਾਂ ਮੈਂ ਸਮਝਾਂ ਵੀ ਕਿਸੇ ਵੀ ਪਾਰਟੀ ਨਾਲ ਕੋਈ ਵੀ ਬੰਦਾ ਕਿਸੇ ਪਾਰਟੀ ਨਾਲ ਸੰਬੰਧਿਤ ਹੈ ਅੱਜ ਜਿਹਦੇ ਦਿਲ 'ਚ ਪੰਜਾਬ ਟੜਕਦਾ ਹੈ ਉਹ ਪੰਜਾਬੀਆਂ ਦੇ ਨਾਲ ਖੜਾ ਹੈ ਆ ਪੰਜਾਬ ਤੇ ਇੱਕ ਕੱਲੀ ਪ੍ਰਾਕ੍ਰਿਤਿਕ ਆਫਤਾ ਨਹੀਂ ਆ ਇੱਕ ਬੜਾ ਹੀ ਗੰਭੀਰ ਮਸਲਾ ਜਿਹਨੂੰ ਕਹਿੰਦੇ ਐਕਸਟ੍ਰੀਮ ਵੈਦਰ ਕੰਡੀਸ਼ਨ ਬਹੁਤ ਘਟ ਹੁੰਦੀਆਂ ਜਿਹੜੀਆਂ ਦੇਖ ਲਓ ਉਤਰਾਖੰਡੇ ਮਾਚਲ ਪ੍ਰਦੇਸ਼ ਤੇ ਪੰਜਾਬ ਦੇ ਅੰਦਰ ਜੋ ਕੁਝ ਵਾਪਰ ਰਿਹਾ ਸਾਰਿਆਂ ਦੇ ਸਾਹਮਣੇ ਹੈ ਸਰਕਾਰ ਦੀ ਜੋ ਜ਼ਿੰਮੇਵਾਰੀ ਬਣਦੀ ਸੀ ਉਹਦੇ ਤੇ ਨੁਕਤੇ ਚਿੰਨੀ ਕਰਾਂਗੇ ਪਰ ਅੱਜ ਤਾਂ ਮੈਂ ਸਾਰੇ ਸਾਥੀਆਂ ਨੂੰ ਇਹ ਕਹਿਣਾ ਹੈ ਉਹਦੇ ਵਾਸਤੇ ਸੁਨੀਲ ਜਾਖੜ ਦੀ ਆ ਪੰਜਾਬ ਬੀਜੇਪੀ ਦੀ ਪੰਚਾਇਤੀ ਦੀ ਕੋਈ ਲੋੜ ਨਹੀਂ ਸਾਬ ਮੋਦੀ ਸਾਹਿਬ ਦਾ ਸੈਂਟਰ ਦੀ ਸਰਕਾਰ ਦਾ ਸਾਰਿਆਂ ਦਾ ਅੱਜ ਮੁਲਕ ਹੈ ਸਾਰਿਆਂ ਵਾਸਤੇ ਇਕੱਠਾ ਇੱਕ ਮੁਲਕ ਹੈ ਅਸੀਂ ਮੁਲਕ ਦੇ ਉਹਦੇ ਵਸਿੰਦੇ ਆ ਤੇ ਜਿੰਨਾ ਕਿਸੇ ਦੇ ਬਣਦਾ ਗੁਜਰਾਤ ਦਾ ਬਣਦਾ ਉਹਨਾਂ ਹੀ ਮੋਦੀ ਸਾਹਿਬ ਦੇ ਉੱਤੇ ਪੰਜਾਬ ਦਾ ਬਣਦਾ ਤੇ ਉਹ ਹੱਕ ਉਹਨਾਂ ਨੇ ਆਪਣੇ ਆ ਪੂਰਾ ਕਰ ਦੇਣਾ ਮੈਂ ਅੱਜ ਚੱਲ ਕੇ ਜਾ ਕੇ ਮੁੱਖ ਮੰਤਰੀ ਸਾਹਿਬ ਨਾਲ ਵੀ ਗੱਲ ਕਰਨੀ ਹੈ ਪ੍ਰੈਸ ਕਾਨਫਰੰਸ ਵੀ ਰੱਖੀ ਹੈ ਮੈਂ ਇੱਥੇ ਕੋਈ ਟੂਰਿਜ਼ਮ ਕਰਨ ਨਹੀਂ ਆਇਆ ਦੇਖ ਕੇ ਫੋਟੋ ਖਿਚਾ ਕੇ ਤਰਜਾ ਜਿਵੇਂ ਕਹਿ ਰਹੇ ਹੱਤਤ ਨਹੀਂ ਮੈਂ ਤਾਂ ਲੋਕਾਂ ਨੂੰ ਭਰੋਸਾ ਦੇਣ ਆਇਆ ਇਹ ਕੇਂਦਰ ਸਰਕਾਰ ਕਨੇਓ ਕਿਸੇ ਕਿਸਮ ਦੀ ਕਸਰ ਨਹੀਂ ਰਹਿਣ ਦਿੰਦੇ ਜੋ ਸਾਡਾ ਰੋਲ ਹੈ ਜਿੰਨੇ ਕੁ ਲਾਇਕ ਜਿੰਨੇ ਕੁ ਯੋਗ ਹੈ ਅਸੀਂ ਆ ਅਸੀਂ ਕਰਾਂਗੇ ਪਰ ਸਰਕਾਰ ਜਿਹੜੀ ਪੰਜਾਬ ਦੀ ਸਮੇਂ ਦੀ ਸਰਕਾਰ ਹੈ ਉਹਨੂੰ ਜਗਾਣ ਆਏ ਆ ਉਹਨੂੰ ਜਾ ਕੇ ਗੱਲ ਕਰਕੇ ਭਗਵੰਦ ਮਾਨ ਜੀ ਅਜੇ ਵੀ ਜਾਗ ਜੋ ਕਿਉਂਕਿ ਅਜੇ ਹਰ ਨਿਭੜਿਆ ਨਹੀਂ ਕੰਮ 4 ਦਿਨ ਹੋਰ ਬਰਸਾਦ ਦਿਖਾ ਰਹੇ ਐ ਇੱਥੇ ਹੀ ਉੱਤੇ ਜੋ ਕੁਝ ਹੋਣਾ ਹੈ ਉਤਲਾ ਪਾਣੀ ਇੱਥੇ ਆ ਕੇ ਡਿੱਗਣਾ ਸਾਰਾ ਇੱਥੇ ਆਪਾਂ ਆਪਣੀ ਆਪਾਂ ਚੱਟ ਚੇਲਾਗੇ ਇਹਦੇ ਵਾਸਤੇ ਜੋ ਜ਼ਿੰਮੇਵਾਰੀਆਂ ਬਣਦੇ ਉਹਦੇ ਵਾਸਤੇ ਮੈਂ ਖੁੱਲ ਕੇ ਗੱਲ ਉੱਥੇ ਕਰੂੰਗਾ ਪਰ ਇੱਕ ਭਰੋਸਾ ਦੇਣ ਸਾਰਿਆਂ ਨੂੰ ਆਇਆ ਵੀ ਅਸੀਂ ਸਾਰੇ ਤੁਹਾਡੇ ਨਾਲ ਖੜੇ ਹਾਂ ਅਸੀਂ ਆਪਦੇ ਰਾਜ ਨੇ ਰਾਜਨੀਤਿਕ ਕਿਹੜਤ ਜਿਹੜੀ ਕਰਨੀ ਬਾਤ ਚ ਕਰ ਲਾਂਗੇ ਅੱਜ ਦੇ ਦਿਨ ਸਾਰਾ ਪੰਜਾਬ ਇਕੱਠਾ ਹੈ ਇਸੇ ਸੋਚ ਨਾਲ ਭਗਵੰਦ ਮਾਨ ਜੀ ਹੁਣ ਤਾਂ ਇਕੱਠੇ ਹੋ ਕੇ ਕਮਰ ਕੱਸੇ ਕਰ ਲੋ ਆ ਤਾਂ ਸਾਂਭ ਲੋ ਜਿਵੇਂ ਆ ਕਹਿ ਰਹੇ ਵੀ ਆ ਤਾਂ ਪਾਣੀ ਦਾ ਨਿਕਲ ਜੂਆ ਸਮੱਸਿਆ ਖਤਮ ਨਹੀਂ ਹੋਣੀ ਸਾਹਿਬ ਆ ਜਿਹੜੀ ਸਿਲਟ ਕੱਟੀ ਜਾਂਦੀ ਹੈ ਸਿਲਟ ਸਾਡੀਆਂ ਕੱਢ ਦੇਣਗੇ ਪਹਿਲਾਂ ਵੀ ਹੁੰਦਾ ਰਿਹਾ ਹੁਣ ਵੀ ਹੋ ਰਿਹਾ ਸੁੱਤੇ ਰਹੀ ਹੈ ਸਰਕਾਰ ਜੋ ਕੁਝ ਇਹਨਾਂ ਨੇ ਕਿਹਾ ਨਹੀਂ ਕਿਹਾ ਉਹ ਸਾਰੀਆਂ ਗੱਲਾਂ ਕਰਾਂਗੇ ਪਰ ਅੱਜ ਮੌਕਾ ਨਹੀਂ ਸਾਹਿਬ ਅੱਜ ਤਾਂ ਮੌਕਾ ਸਾਹਮਣ ਦਾ ਉਹਦੇ ਵਾਸਤੇ ਤੁਹਾਡੇ ਕੋਲ ਆਇਆ ਜਕਰ ਸਾਹਿਬ ਐਸਾ ਜਿਹੜਾ ਜਿਹੜੇ ਪਿੰਡਾਂ 'ਚ ਖੜੇ ਆ ਇੱਥੇ ਅਜੇ ਤੱਕ ਪ੍ਰਸ਼ਾਸਨ ਦੀ ਕੋਈ ਮਦਦ ਨਹੀਂ ਪਹੁੰਚੀ ਰਮਦਾਸ ਹੀ ਸਿਰਫ ਪ੍ਰਸ਼ਾਸਨ ਨੇ ਜਿਹੜਾ ਕੈਂਪ ਲਗਾਇਆ ਹੋਇਆ ਇਹ ਪਿੰਡਾਂ ਤੱਕ ਕੋਈ ਬਹੁਤ ਸਾਰੇ ਪਿੰਡਾਂ ਤੱਕ ਨਹੀਂ ਕੋਈ ਸਮਗਰੀ ਨਹੀਂ ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਸਾਹਿਬ ਆ ਜ਼ਿੰਮੇਵਾਰੀਆਂ ਦੇਖੋ ਕੋਈ ਵੀ ਫੰਨੇ ਖਾ ਜੇ ਜਿਹੜੇ ਗੁਰੂ ਕਰਦੇ ਲੰਗਰ ਹੈ ਉਹ ਤਾਂ ਲੋਕ ਆਪਣੇ ਸਰਦਾਂ ਨਾਲ ਕਰ ਰਹੇ ਸਰ ਸੇਵਾ ਕਰਨ ਨਾਲ ਸਵਾ ਕਰ ਰਹੇ ਆਹ ਚਲ ਵੀ ਇਹ ਸਰਕਾਰ ਦਾ ਹੈ ਜ਼ਿੰਮੇਵਾਰੀ ਦੀ ਜਦੋਂ ਮੈਂ ਗੱਲ ਕਰਦਾ ਜ਼ਿੰਮੇਵਾਰੀ ਨਿਭਾਣਾ ਉਹ ਜਾਗ ਚਲਾਣਾ ਸਾਡਾ ਫਰਜ਼ ਬਣਦਾ ਹੈ ਵਿਸ਼ੇਸ਼ ਪੈਕੇਜ ਦੀ ਮੰਗ ਤੇ ਯਾਰੀ ਕੇ ਸਰਕਾਰ ਕਹਿੰਦੇ ਸਰਕਾਰ ਵਿਸ਼ੇਸ਼ ਪੈਕੇਜ ਸਾਰਾ ਕੁਝ ਉਦੇ ਵਾਸਤੇ ਜੇ ਜਾ ਕੇ ਮੈਂ ਸਾਰੀ ਗੱਲ ਕਰਨੀ ਹੈ ਵਿਸ਼ੋਜ਼ ਪੈਕੇਜ ਵੀ ਐਵੇਂ ਤਾਂ ਤੁਰ ਕੇ ਆ ਨਹੀਂ ਆ ਦਾ ਸਾਡ ਮੰਗਣਾ ਪੈਂਦਾ ਪ੍ਰਪੋਜ਼ਲ ਬਣਾਣੀ ਪਊਗੀ ਸਾਹਿਬ ਬਣਾਊਗਾ ਕੌਣ ਸੂਈ ਜਾਖੜ ਨੇ ਦਾ ਬਣਾਣੀ ਸਾਡੀ ਪਾਰਟੀ ਦੀ ਮੀਟਿੰਗ ਸਾਰੇ ਪਾਰਟੀ ਮੈਂ ਕੀ ਕਹਾਂ ਤਾਂ ਇਹ ਤਾਂ ਦੇਖੋ ਕਹਾਣੀਆਂ ਹੈ ਸਾਹਿਬ ਜੀ ਮੇਰੇ ਖਿਆਲ ਚ ਇਹ ਸਮੱਸਲੇ ਜੇ ਸਾਰਿਆਂ ਦੀ ਟੈਲੀਫੋਨ ਤੇ ਲੈ ਲਓ ਸਾਰਿਆਂ ਦੇ ਰਾਏ ਪੰਜਾਬ ਦੀ ਮਤਦੋੜ ਚਾਹੀਦੀ ਹੈ ਕਿਸੇ ਨੇ ਉਹਨਾਂ ਦੇ ਭਗਵੰਦ ਮਾਨ ਜੀ ਨੇ ਫਿਰ ਫੋਟੋ ਕਚਾਣੀ ਰਖਾ ਲੈਣਗੇ ਇੱਕ ਮੀਟਿੰਗ ਬੁਲਾ ਐਨੀ ਐ ਜਿਹਦਾ ਜਿੱਥੇ ਹੱਥ ਲਾਓਗੇ ਕੋਈ ਨੁਕਤੀ ਸੀ ਨਿਕਲੂ ਸਾਰਾ ਕਸ਼ੂਆ ਪਣਾ ਜਹਾਨ ਹੈ ਤਾਂ ਜਹਾਨ ਹੈ ਪਹਿਲਾਂ ਕੋਈ ਨ ਕੋਈ ਘਰਾਂ ਚ ਪੀਣ ਦਾ ਪਾਣੀ ਐ ਨਹੀਂ ਉਹ ਕੋਈ ਪ੍ਰਾਈਵੇਟ ਸੰਸਥਾਾਂਾ ਐਨ ਜੀਓ ਜਾਂ ਕੋਈ ਗੁਰੂ ਘਰ ਵਾਲਾ ਜਿਹੜੇ ਵਿਚਾਰੇ ਇੱਥੇ ਸੋਸ਼ਲ ਉਹ ਕਰੀ ਜਾਂਦੇ ਆ ਉਹ ਤਾਂ ਸਰਕਾਰ ਕਰਵਾ ਦੇਵੇ ਮੀਟਿੰਗ ਹੋ ਜਾਂਦੀ ਹੁੰਦੀ ਸੀ ਕਿ ਜਦੋਂ ਸਾਡਾ ਤੋਂ ਪਹਿਲਾਂ ਸੌਣ ਬਾਦ ਤੋਂ ਪਹਿਲਾਂ ਪਰ ਇਸ ਵਿੱਚ ਸਾਰੀ ਕਮੀ ਰਹੇਗੀ ਇਸ ਵਾਰੀ ਕਮੀ ਰਹੇਗੀ ਸਾਬ ਪਿਛਲੀ ਵਾਰੀ ਕਿੱਥੇ ਹੋਈ ਸੀ ਪਿਛਲੀ ਵਾਰੀ ਸ਼ਾਦੀ ਦਾ ਜਸ਼ਨ ਮਨਾਇਆ ਜਾ ਰਿਹਾ ਸੀ ਸਾਲ ਪੂਰਾ ਸਾਲ ਗਿਰਾ ਆ ਗਈ ਸੀ ਯਾਦ ਹੈ ਤੁਹਾਨੂੰ ਉਸੋਂ ਕਿਸੇ ਨੇ ਨਹੀਂ ਕੀਤਾ ਸਰ ਮੇਰਾ ਮੈਂ ਮੈਂ ਕਲਾ ਜੀ ਸਾਨੂੰ ਬਾਈਟ ਕਰਦੇ ਪਲੀਜ਼ ਮੈਂ ਗੱਲ ਕਰ ਰਹੀ ਹਾਂ ਬਾਈਟ ਕਰਦੇ ਮਾਨਾ ਜੀ ਤੁਹਾਡੀ ਤੁਹਾਡੀ ਗੱਲ ਪੰਜਾਬ ਵੈਸੇ ਬਥੇਰੀ ਸੁਣਦਾ ਤੁਹਾਡੇ ਤਾਂ ਮੈਂ ਵੀ ਪਸਾਰੀ ਕਰਦੀ ਇਹ ਮੈਂ ਤੁਹਾਨੂੰ ਅੱਜ ਵੀ ਹਵਾਲੇ ਕਰਦਣਾ ਜੀ ਸਰਕਾਰ ਦੇ ਵਾਸਤੇ ਗੱਲ ਨਹੀਂ ਹੈ ਦੇਖੋ ਸਰਕਾਰ ਦੇ ਵਾਸਤੇ ਜਦੋਂ ਨਹੀਂ ਹੋਇਆ ਨਾ ਫਿਰ ਤੁਸੀਂ ਕਹੋਗੇ ਆ ਕੇ ਉਤਲੇ ਨੇ ਸਾਹਮਣਾ ਲੈਣਾ ਆਪਾਂ ਚੁਣਿਆ ਇਹਨਾਂ ਨੂੰ ਮੈਂ ਤਾਂ ਇਹਨਾਂ ਨੂੰ ਜਗਾ ਦਈਏ ਤੇ ਨਹੀਂ ਹੈ ਤਾਂ ਸਭ ਸਰਕਾਰ ਸਰਕਾਰ ਤਾਂ ਆਈ ਜੂਗੀ ਸਭ ਫੌਜ ਨੂੰ ਬੁਲਾਣ ਤਾਂ ਸਿ ਫੌਜ ਕਿਹੜਾ ਮੈਨਾ ਕਰੀ ਜਾਂਦੀ ਹੈ ਆ ਜਿਹੜੇ ਹੁਣ ਬੇੜੇ ਆਏ ਐ ਫੌਜੀ ਲੈ ਕੇ ਆਈ ਹੈ ਸਾਬ ਆ ਉਹ ਬੋੜੀ ਨੂੰ ਆਰਮੀ ਆਰਮੀ ਕਹ ਲੋ ਜਿਹੜਾ ਮਸਲਾ ਹੈ ਜਿਹੜਾ ਅਪਰੇਸ਼ਨ ਹੈ ਉਹ ਪੰਜਾਬ ਸਰਕਾਰ ਦੇ ਸਰੋਵ ਪਾਣੀ ਲੰਘ ਚੁੱਕਿਆ ਹੈ ਇਹਨਾਂ ਦੇ ਹੱਥ ਵਾਸ ਪੁੱਛ ਨਹੀਂ ਹੈਗਾ ਕਿਉਂਕਿ ਹੁਣ ਆਰਮੀ ਆਈ ਹੈ ਹੁਣ ਬੋਟਸ ਆਈਆਂ ਨੇ ਹੁਣ ਜਾ ਕੇ ਬੇੜੇ ਆਏ ਨੇ ਇਹ ਸੰਕਰ ਵੱਲੋਂ ਭੇਜੇ ਜਾ ਰਹੇ ਜੀ ਸਰਕਾਰ ਕੀ ਦੇਖੋ ਸਰਕਾਰ ਮੈਂ ਜਦੋਂ ਕਹੇ ਵੀ ਉਹਦੇ ਵਾਸਤੇ ਸੁਨੀਲ ਦੀ ਕੋਈ ਪੰਚਾਇਤੀ ਦੀ ਲੋੜ ਨਹੀਂ ਸਾਬ ਜੇ ਮੁੱਖ ਮੰਤਰੀ ਟੈਲੀਫੋਨ ਚੱਕ ਕੇ ਜੇ ਹੋਮ ਮਿਨਿਸਟਰ ਸਾਹਿਬ ਨਾਲ ਹੈ ਪ੍ਰਾਈਮ ਮਿਨਿਸਟਰ ਆਫਿਸ ਨਾਲ ਹੈ ਜਾਂ ਐਨ ਡੀ ਆਰ ਆਫਿਸ ਨਾਲ ਹੈ ਜਾਂ ਸੈਂਟਰਲ ਕਮਾਂਡ ਨਾਲ ਗੱਲ ਕਰਨ ਸਾਰਾ ਕੁਝ ਆ ਜੂਗਾ ਉਹ ਕਹਿਣ ਵਾਲਾ ਜਾਗੇ ਤਾਂ ਸਹੀ ਸਰਕਾਰ ਸਾਹਿਬ ਹੈ ਉਹਨਾਂ ਨੇ ਮੰਗਿਆ ਹੈ ਮਹਿਸੂਸ ਕਰ ਰਿਹਾ ਜੀ ਉਹ ਕਹਿੰਦੇ ਨਹੀਂ ਉਹ ਕਹਿੰਦੇ ਆ ਵੀ ਮੈਂ ਮੰਗਾ ਕਿਉਂ ਮੈਂ ਮੰਗਾ ਕਿਉਂ ਕਾਫੀ ਸਾਹਿਬ ਜਦੋਂ ਜਦੋਂ ਕੁੰਗਰੂ ਬੰਦਲੇ ਸਾਹਿਬ ਫਿਰ ਨੱਚਣ ਦੀ ਗਾਦੀ ਸੰਗ ਹੈ ਤੁਸੀਂ ਵੋਟਾਂ ਮੰਗਣ ਦਾ ਲੋਕਾਂ ਦੇ ਘਰੇ ਘਰੇ ਜਾਵੜੇ ਸੀ ਹੁਣ ਲੋਕਾਂ ਵਾਸਤੇ ਤੁਹਾਡੇ ਤੋਂ ਬੇੜੇ ਨਹੀਂ ਮੰਗੇ ਜਾਂਦੇ ਵੀਰਵਾਹ ਕਹਿ ਰਹੇ ਕਿ ਸ਼ਰਮ ਨਹੀਂ ਕਰਨੀ ਚਾਹੀਦੀ ਮੰਗਣ ਵਾਸਤੇ ਦੇਖੋ ਸਾਹਿਬ ਸ਼ਰਮ ਸ਼ਰਮ ਤਾਂ ਸਾਰਿਆਂ ਦੀ ਲੱਥੀ ਪਈ ਹੈ ਕਿਹੜੀ ਸ਼ਰਮ ਦੀ ਗੱਲ ਕਰੀ ਜਾਂਦੇ ਸਾਹਿਬ ਛੱਡੋ ਸ਼ਰਮ ਵਾਲੀਆਂ ਗੱਲਾਂ ਗੱਲ ਹੈ ਵੀ ਜ਼ਿੰਮੇਵਾਰੀ ਸੰਭਾਲੋ ਮੈਂ ਤਾਂ ਇਹਨੇ ਕਹਿਣਾ ਹੈ ਤਾਂ ਉਹਨਾਂ ਦੀ ਸ਼ਰਮ 'ਚ ਬਹੁਤ سارے ਲੋਕ ਮਰ ਰਹੇ ਤੇ ਭੁੱਖੇ ਬਿਲਕੁਲ ਮਰ ਰਹੇ ਸਾਹਿਬ ਬਿਲਕੁਲ ਮਰ ਰਹੇ ਸਾਹਿਬ ਜਿਹੜਾ ਜੋ ਕੁਝ ਵੀ ਵਾਪਰ ਰਿਹਾ ਹੈ ਕੁਦਰਤ ਦੇ ਅੱਗੇ ਹੱਥ ਨਹੀਂ ਦਿੱਤਾ ਜਾ ਸਕਦਾ ਸਾਹਿਬ ਨਹੀਂ ਤਾਂ ਪਹਿਣਾ ਤੇ ਜੋ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਸਲਾਹ ਦੇਣ ਵਾਲਾ ਮੈਂ ਕੌਣ ਹਾਂ ਸਾਹਿਬ ਮੈਂ ਤਾਂ ਲੋਕਾਂ ਦੀ ਜਿਹੜੇ 9 ਜ਼ਿਲ੍ਹੇ ਪੰਜਾਬ ਦੇ ਅਫੈਕਟਡ ਹੋ ਗਏ ਨੇ ਕੇਂਦਰ ਦੀ ਨਜ਼ਰ ਆ ਗਈ ਹੈ ਵੈਸੇ ਕੇਂਦਰ ਦੀ ਨਜ਼ਰ ਛੱਡੋ ਸਾਹਾ ਗਵਾਂਡੀ ਮੁਰਕਾ ਬੈਠਾ ਪੰਜਾਬ ਆਪਣੇ ਸੂਬਾ ਬੈਠਾ ਅਰੇ ਅਨੇ ਹਰ ਚੀਜ਼ Ministro ਦਾ ਪਰਸੋਂ ਦਾ ਬਿਆਨ ਆਇਆ ਹੈ ਵੀ ਬੋਲੋ ਭਗਵੰਤ ਮਾਨ ਜੀ ਕਿਸ ਚੀਜ਼ ਨੂੰ ਲੋੜ ਹੈ ਜਿੰਨੇ ਜੋਗਾ ਮੈਂ ਭੇਜਦਾ ਉਹਨਾਂ ਨੂੰ ਤਾਂ ਕੋਈ ਸੰਗ ਨਹੀਂ ਆਈ ਕਹਿਣ ਲੱਗੇ ਤੇ ਅਸੀਂ ਛੋਟੇ ਭਰਾ ਪੁਚਾਈਦਾ ਪੁਚਾਈਦਾ ਉਹ ਚਾਹੀਦਾ ਕੀ ਉਹ ਤਾਂ ਦੱਸੋ ਸਾਰਿਆਂ ਨੂੰ ਪੁਚਾਈਦਾ ਕੀ ਚਾਹੀਦਾ ਜੀ ਸਾਰਿਆਂ ਨੂੰ ਧੰਨਵਾਦ ਸਾਰੇ ਲੋਕਾਂ ਨੇ ਅਕਲ ਚੇਹੀਦੀ ਹੈ ਸਾਹਿਬ ਫਿਰ ਮਾੜੀ ਮੋਟੀ ਸ਼ਰਮ ਚਾਹੀਦੀ ਹੈ ਉਹ ਕੋਈ ਦੇ ਨਹੀਂ ਸਕਦਾ ਇੱਕ ਇੱਕ ਜ਼ਰੂਰ ਇਸ ਨੂੰ ਦਿਓ ਸੀਐਮ ਸਾਹਿਬ ਇਹ ਅਸਤਾਜੀ ਕੀ ਕਹਿਣਾ ਚਾਹੁੰਦੇ ਜੀ ਸੀਐਮ ਆਪ ਕਹਿੰਦੇ ਮੈਂ ਆਪਣਾ ਹੈਲੀਕਾਪਟਰ ਸ਼ਾਟਾ ਲੋਕਾਂ ਦੀ ਜੀ ਵੀਰ ਜੀ ਨਾਲ ਕੇ ਲੈ ਜੀ ਵੀਰ ਸਾਹਿਬ ਮੈਂ ਆਇਤਾ ਬੇਨਤੀ ਕਰਨਾ ਹੈ ਮੁੱਖ ਮੰਤਰੀ ਸਾਹਿਬ ਨੂੰ ਵੀ ਆਂ ਨਟਕੀਆਂ ਛੱਡੋ ਸਾਹਿਬ ਬਿਲਕੁਲ ਜੀ ਇੱਥੇ ਹੈਲੀਕਾਪਟਰ ਕੀ ਕਰੂਗਾ ਸਾਹਿਬ ਪਾਣੀ ਪਹੁੰਚਾਊਗਾ ਪੈਕੇਟ ਸਿੱਟਣੇ ਐ ਤੇ ਜੇ ਹੈਲੀਕਾਪਟਰ ਦੇਣਾ ਹੀ ਸੀਗਾ ਤੇ ਵਿੱਲਾ ਹੀ ਖੜਾ ਸੀ ਤੁਸੀਂ ਤਾਂ ਮਦਰਾਸ ਗਏ ਸੀਗੇ ਤੇ ਉਹ ਦਿਨ ਭੇਜ ਦਿੰਦੇ ਆ ਫਿਰ ਨਾਟਕ ਕਰਨ ਦੀ ਕੀ ਲੋੜ ਸੀ ਹੈਲੀਕਾਪਟਰ ਤਾਂ 에ਅਰ ਫੋਰਸ ਦੇ ਬਥੇਰੇ ਤੁਰੇ ਫਿਰਦੇ ਆ ਉਹ ਗੁਰਦਾਸਪੁਰ ਕੱਢੇ ਸਾਹਿਬ ਬੱਚੇ ਕੱਢੇ ਉੱਥੋਂ ਸੀਆਰਪੀ ਵਾਲੇ ਜਿਹੜੇ ਫਸੇ-ਵਸੇ ਉਹਨਾਂ ਨੂੰ ਕੱਢਿਆ ਕੋਈ ਬੀਐਸਐਫ ਜਵਾਨ ਫਸੇ ਪਏ ਸਾਰੇ ਫਸੇ ਬੈਠੇ ਸਾਹਿਬ